ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਜੰਡਾਂ ਵਾਲਾ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ, ਤਹਿਸੀਲ ਇਹਨੂੰ ਬਾਈ ਸਾਦਿਕ ਪੈ ਜਾਂਦਾ। ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ, ਨਵਾਂ ਕੰਮ ਸ਼ੁਰੂ ਕੀਤਾ, ਸਾਰੇ ਬਾਈ ਸਪੋਰਟ ਕਰਿਓ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਨਾਮ ਕੀ ਹੈ ਜੀ ਆਪਣਾ?
ਆਪਣਾ ਨਾਮ ਹੈ ਜੀ ਜਸਵਿੰਦਰ ਸਿੰਘ ਜੀ।
ਠੀਕ ਹੋ ਜੀ। ਤੇ ਬਾਈ ਆਪਣੇ ਜੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਪਿੰਡ ਜੰਡਵਾਲਾ ਜੀ, ਨੇੜੇ ਸਾਦਿਕ ਜੀ ਤੇ ਜ਼ਿਲ੍ਹਾ ਫਰੀਦਕੋਟ ਆ ਜੀ।
ਹਾਂਜੀ, ਠੀਕ ਹੋ ਜੀ, ਜ਼ਿਲ੍ਹਾ ਫਰੀਦਕੋਟ।
ਹਾਂਜੀ,
ਤੇ ਆਪਣੇ ਘਰ ਦਾ ਐਡਰੈਸ ਪੱਤੀ ਪੁੱਤੀ ਕਿਹੜੀ?
ਆਪਣੇ ਸਕੂਲ ਕੋਲ ਘਰ ਆ ਜੀ।
ਆਪਣਾ ਸਕੂਲ ਕੋਲ ਘਰ ਆ।
ਸਕੂਲ ਕੋਲ, ਹਾਂਜੀ, ਇੱਥੋਂ ਕੋਈ ਵੀ ਜਸਵਿੰਦਰ ਸਿੰਘ ਨਾਮ।
ਠੀਕ ਹੈ ਜੀ, ਠੀਕ ਹੈ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ। ਜੇ ਕਿਸੇ ਭਰਾ ਨੇ ਆਉਣਾ ਹੋਵੇ ਤੇ ਬਾਈ ਨੂੰ ਕਾਲ ਕਰਕੇ ਜ਼ਰੂਰ ਆ ਸਕਦਾ। ਤੇ ਬਾਈ ਕਿੰਨਾ ਨਗ ਵਿਕਾਊ ਆ ਜੀ ਅੱਜ ਆਪਣੇ?
ਆਪਣੇ ਕੋਲ ਤਿੰਨ ਆ ਜੀ।
ਤਿੰਨ ਨਗ ਵਿਕਾਊ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੋ ਸੂਈਆਂ ਜੀ ਤੇ ਇੱਕ ਹਫਤਾ ਲੈ ਜੂਗੀ ਜੀ, ਹਫਤਾ ਲੈ ਜੂ, ਹਾਂ ਹਫਤਾ ਦਸ ਦਿਨ ਲੈ ਜੂ।
ਇੱਕ ਹਫ਼ਤੇ ਦੀ ਕੱਚੀ ਆ, ਦੋ ਸੂਈਆਂ। ਠੀਕ ਹੋ ਜੀ। ਤੇ ਸਭ ਤੋਂ ਪਹਿਲਾਂ ਦੱਸੋ ਜੀ ਕਿਹੜੇ ਨਗ ਕਿੰਨਾ ਦੁੱਧ ਤਿਆਰ ਆ ਜੀ, ਕਿਹੜੇ ਸੂਏ ਸੂਈ?
ਇਹਦੇ ਥੱਲੇ ਜੀ ਇਹ ਪਹਿਲੇ ਸੂਏ ਆ ਜੀ, ਦੋਂਦੀ ਵਹਿੜ ਆ ਜੀ, ਢਾਈ ਕੁ ਸਾਲ ਦੀ ਆ ਜੀ।
ਠੀਕ ਹੋ ਜੀ। ਢਾਈ ਸਾਲਾਂ ਦੀ ਉਮਰ ਆ, ਦੋਂਦੀ ਵਹਿੜ ਆ ਤੇ ਪਹਿਲੇ ਸੂਏ ਸੂਈ ਆ।
ਹਾਂਜੀ ਹਾਂਜੀ, ਪਹਿਲੇ ਸੂਏ ਸੂਈ ਆ ਜੀ ਤੇ ਇਹਦੇ ਥੱਲੇ ਜੀ ਅਠਾਰਾਂ ਲੀਟਰ ਆ ਜੀ ਤਿਆਰ।
ਠੀਕ, ਆਪਾਂ ਜੋਖ ਕੇ ਦੇਵਾਂਗੇ ਜੀ?
ਹਾਂਜੀ, ਜੋਖ ਦਾਂਗੇ ਜੀ।
ਆਪਾਂ ਅਠਾਰਾਂ ਲੀਟਰ ਦੁੱਧ ਜੋਖ ਕੇ।
ਹਾਂਜੀ, ਅਠਾਰਾਂ ਲੀਟਰ ਕਰੀਬ ਤਿਆਰ ਹੈ ਜੀ ਇਹਦੇ।
ਠੀਕ ਹੋ ਜੀ। ਤੇ ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਵੱਛਾ ਜੀ।
ਆਹ ਲਈ ਆਹ ਮਗਰ ਵੀਰੇ ਇਹਦੇ ਵੱਛਾ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹ?
ਇਹਨੂੰ ਹੋ ਗਏ ਜੀ ਅੱਜ ਦਸ ਗਿਆਰਾਂ ਦਿਨ ਹੋ ਗਏ ਜੀ।
ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ। ਮਾੜਾ ਜਿਹਾ ਕੱਢ ਲਓ, ਤੋਰਾ ਵਿਖਾ ਦਈਏ। ਹਵਾਨਾ ਤੁਸੀਂ ਦੇਖ ਸਕਦੇ ਹੋ, ਥੱਲੋਂ ਸਾਫ਼ ਆ ਬਾਈ। ਬਾਕੀ ਬਾਡੀ ਬਣਤਰ ਦੀ ਚੰਗੀ ਆ, ਚੰਗਾ ਹਵਾਨਾ ਬਾਈ। ਅਠਾਰਾਂ ਲੀਟਰ ਦੁੱਧ ਤਿਆਰ ਆ ਬਾਈ, ਜੋਖ ਕੇ ਦਊਗਾ। ਤੇ ਜੇ ਸਾਥੋਂ ਕੋਈ ਚੀਜ਼ ਰਹਿ ਜਾਂਦੀ ਆ, ਮਿਸਟੇਕ ਹੋ ਜਾਂਦੀ ਆ, ਤੇ ਇਸ ਟਾਈਮ ਜੋ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਥੋੜ੍ਹੇ ਸਿੰਗ ਆ ਬਾਈ ਗਾਂ ਦੇ, ਪਹਿਲਾ ਸੂਆ ਸੂਈ ਆ, ਅਠਾਰਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ, ਮਗਰ ਇਹਦੇ ਵੱਛਾ। ਚੰਗਾ ਹਵਾਨਾ ਬਾਈ, ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਜੀ ਪਚਵੰਜਾ ਹਜ਼ਾਰ ਰੁਪਈਆ।
ਮੁੱਲ ਇਹਦਾ ਪਚਵੰਜਾ ਹਜ਼ਾਰ ਕੀਤਾ, ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ, ਕੋਈ ਮਾਨਤਾਨ ਕਰਾਂਗੇ ਜੀ।
ਠੀਕ ਹੋ ਜੀ, ਮਾਣ ਕੀਤਾ ਜਾਊਗਾ ਜੀ। ਤੇ ਦੂਸਰੀ ਵੈੜ ਵਾਲੀ ਆ ਜਾਓ, ਇਹਦਾ ਕੀ ਡਿਟੇਲ ਆ ਜੀ?
ਇਹ ਜੀ ਦੂਜੇ ਸੂਏ ਆ ਜੀ।
ਇਹ ਦੂਜੇ ਸੂਏ ਸੂਈ। ਕਿੰਨਾ ਦਿਨ ਹੋ ਗਏ ਸੂਈ ਨੂੰ ਜੀ?
ਇਹ ਜੀ ਪਰਸੋਂ ਸੂਈ ਆ ਜੀ ਸੁਬਾਹ।
ਪਰਸੋਂ ਸੂਈ ਆ। ਠੀਕ ਹੋ ਜੀ।
ਹਾਂਜੀ, ਇਹਦੇ ਵੱਛੀ ਆ ਜੀ, ਉਹ ਬੈਠਾ ਜੀ।
ਤੇ ਮਗਰ ਇਹਦੇ ਕੀ ਹੈ ਜੀ? ਠੀਕ ਹੋ ਜੀ। ਇਹਦੇ ਮਗਰ ਬਾਈ ਵੱਛੀ ਆ ਜਿਹੜੀ ਆ ਬੈਠੀ ਆ। ਤੇ ਇਸ ਟਾਈਮ ਕਿੰਨਾ ਦੁੱਧ ਦੁੱਧ ਹੈਗਾ ਜੀ?
ਹਾਂਜੀ, ਇਹਦੇ ਥੱਲੇ ਜੀ ਹੁਣ ਬੌਲਾ ਹੈਗਾ ਜੀ ਗਿਆਰਾਂ ਬਾਰਾਂ ਲੀਟਰ ਤਿਆਰ ਹੈ ਬੌਲਾ।
ਠੀਕ ਹੋ ਜੀ। ਤੇ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਪਤਾ ਕਿੰਨਾ ਸੀਗਾ ਜੀ?
ਦੁੱਧ ਪਿਛਲੇ ਸੂਏ ਦਿੰਦੀ ਰਹੀ ਜੀ ਸੋਲਾਂ ਸਤਾਰਾਂ ਤੇ ਜਾਵੜੀ, ਸਤਾਰਾਂ ਤੇ ਐਂਕੀ ਵੀ ਜਾਊਗੀ ਵੀਹ ਬੂ ਤੇ।
ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ, ਸੋਹਣੀ ਆ ਬਾਡੀ ਬਣਤਰ ਦੀ। ਮਾੜਾ ਤੋਰਾ ਵਿਖਾ ਦਿਓ ਜੀ ਇਹਦਾ।
ਮੇਰੇ ਨਾ ਮਾਰੀ।
ਦੇਖ ਸਕਦੇ ਹੋ ਬਾਈ ਤੁਸੀਂ, ਦੂਜਾ ਸੂਆ ਸੂਈ ਹੋਈ ਆ।
ਚੰਗੀ ਵੈੜ ਆ ਵੀਰ, ਘਰੇ ਰੱਖਣ ਵਾਲੀ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਵੀਰ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਥਣ ਆ ਬਾਈ। ਤੇ ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦੇ?
ਇਹਦਾ ਜੀ ਪੰਤਾਲੀ ਹਜ਼ਾਰ।
ਇਹਦਾ ਪੰਤਾਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ। ਮਾਣ ਕੀਤਾ ਜਾਊਗਾ ਜੀ?
ਹਾਂਜੀ, ਥੋੜਾ ਘਣਾ ਕਰਾਂਗੇ।
ਠੀਕ ਹੈ ਜੀ, ਮਾਣ ਕੀਤਾ ਜਾਊਗਾ ਜੀ। ਤੇ ਤੀਸਰੀ ਵੈੜ ਵਾਲੀ ਆ ਜਾਓ, ਲਾਸਟ ਵੈੜ ਵਾਲੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੂਜੇ ਸੂਏ ਸੂਣੀ ਆ ਜੀ।
ਦੂਜੇ ਸੂਏ ਸੂਣੀ ਆ, ਠੀਕ ਹੋ ਜੀ। ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਪਤਾ ਜੀ ਆਪਾਂ ਨੂੰ?
ਹਾਂਜੀ। ਇਹ ਪਹਿਲੇ ਸੂਏ ਜੀ ਇਹਨੇ ਚੌਦਾਂ ਸਾਢੇ ਚੌਦਾਂ ਲੀਟਰ ਦਿੱਤਾ ਜੀ।
ਠੀਕ ਹੋ ਜੀ। ਤੇ ਮਾੜਾ ਤੋਰਾ ਵਿਖਾ ਦਿਓ ਜੀ ਇਹਦਾ। ਹਜੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਦਸ ਦਿਨ ਲੈ ਜੂਗਾ ਜੀ, ਦਸ ਦਿਨ ਤਕਰੀਬ ਲੈ ਹੀ ਜਾਊਗੀ ਜੀ।
ਦਸ ਦਿਨਾਂ ਦੀ ਕੱਚੀ ਆ ਹਜੇ ਬਾਈ।
ਹਾਂਜੀ।
ਕ੍ਰੋਸ ਚ ਆ ਬਾਈ, ਦਸ ਦਿਨਾਂ ਦੀ ਕੱਚੀ ਵੈੜ ਆ। ਪਹਿਲੇ ਸੂਏ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ। ਹਵਾਨਾ ਤੁਸੀਂ ਦੇਖ ਸਕਦੇ ਹੋ,
ਸੀਲ ਤੋਂ ਬਹੁਤ ਆ।
ਠੰਡੀ ਸੀਲ ਪੂਰੀ ਆ ਬਾਈ। ਤੇ ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਜੀ ਬਿਆਲੀ ਹਜ਼ਾਰ।
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਇਆ ਕਰਦੇ ਜੀ। ਤੇ ਮਾਣ ਕੀਤਾ ਜਾਊਗਾ ਜੀ?
ਹਾਂਜੀ, ਥੋੜਾ ਘਣਾ ਇਹ ਆਪਾਂ।
ਠੀਕ ਹੈ ਜੀ, ਮਾਣ ਤਕਰੀਬਨ ਕੀਤਾ ਜਾਊਗਾ। ਤੇ ਬਾਈ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ ਜੀ।
ਹਾਂਜੀ। ਬਿਆਸੀ ਅੱਠ ਸੌ ਚਾਲੀ ਜੀ, ਇਕਿਆਲੀ ਦੋ ਸੌ ਵੀਹ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਬਿਆਸੀ ਅੱਠ ਸੌ ਚਾਲੀ ਇਕਿਆਲੀ ਦੋ ਸੌ ਵੀਹ।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਤਿੰਨਾਂ ਵਹਿੜਾਂ ਵਿੱਚੋਂ ਕੋਈ ਵਹਿੜ ਪਸੰਦ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।